ਸਾਧ ਸੰਗਤ ਜੀ, ਆਹ ਟਰਾਲੀ ਪੂਰੀ ਭਰ ਕੇ ਹਰ ਇੱਕ ਜ਼ਰੂਰਤ ਦਾ ਸਮਾਨ ਜੋ ਇੱਕ ਮਨੁੱਖ ਨੂੰ ਲੋੜ ਪੈਂਦੀ ਹੈ, ਉਹ ਸਾਰਾ ਸਮਾਨ ਇਸ ਟਰੋਲੀ ਦੇ ਵਿੱਚ ਹਰ ਪ੍ਰਕਾਰ ਦਾ, ਮਤਲਬ ਇੱਕ ਮਨੁੱਖ ਦੇ ਜੀਵਨ ਦੇ ਵਿੱਚ ਜਿਹੜੀ ਉਹਨੂੰ ਰੋਜ਼ਮੱਰਾ ਦੀ ਜਿਹੜੀ ਚੀਜ਼ ਦੀ ਜ਼ਰੂਰਤ ਹੁੰਦੀ ਹੈ, ਉਦੋਂ ਤੋਂ ਅੱਜ ਤਰਸ ਰਿਹਾ ਹੈ, ਜਾਂ ਉਹਨੂੰ ਕੋਈ ਬੱਚਿਆਂ ਨੂੰ ਕੋਈ ਚੀਜ਼ ਨਹੀਂ ਮਿਲ ਰਹੀ, ਬੱਚੇ ਜਿਹੜੇ ਕੰਟੀਨਿਊ ਜਿਸ ਚੀਜ਼ ਨੂੰ ਛਕਦੇ ਸੀਗੇ, ਖਾਂਦੇ ਸੀਗੇ, ਇਹ ਸਾਰੀ ਸੇਵਾ ਕੁਰੂਕਸ਼ੇਤਰ ਦੇ। ਕੋਈ ਸੇਵਾ ਭੇਜ ਰਹੇ ਹੋ ਜੀ?
ਇਹ ਸਾਰੀ ਸੇਵਾ ਸੰਗਤ ਆਈ ਹੈ ਕੁਰੂਕਸ਼ੇਤਰ ਸੇ।
ਅੱਛਾ ਜੀ।
ਜਿੱਥੇ ਜਿੱਥੇ ਲੋੜ ਹੈ, ਉੱਥੇ ਉੱਥੇ ਇਹਨਾਂ ਨੇ ਵਿਚਾਰੇ ਨੇ ਸੇਵਾ ਕਰਨਾ।
ਚੜ੍ਹਦੀ ਕਲਾ, ਚੜ੍ਹਦੀ ਕਲਾ। ਤੇ ਇਹ
ਸਾਰੀ ਆਪਣੀ ਸਾਰੀ ਫੌਜ ਹੈ।
ਅੱਛਾ ਜੀ।
ਸਾਰੇ ਆਪਣੇ ਪਰਿਵਾਰ ਦੇ ਹੈਗੇ।
ਅੱਛਾ ਜੀ।
ਤੇ ਆਪਾਂ ਇੱਥੇ ਜਿੱਥੇ ਜਿੱਥੇ ਲੋੜ ਹੈ, ਆਪਾਂ ਉੱਥੇ ਉੱਥੇ ਸੇਵਾ।
ਉੱਥੇ ਸੇਵਾ ਭੇਜ ਰਹੇ ਹੋ ਜੀ। ਅੱਛਾ ਜੀ। ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ ਬਾਬਾ ਜੀ। ਹਾਂਜੀ ਬਾਬਾ ਜੀ।
ਵਾਹਿਗੁਰੂ, ਇਹ ਚੱਲੇ ਡੇਰਾ ਬਾਬਾ ਨਾਨਕ।
ਡੇਰਾ ਬਾਬਾ ਨਾਨਕ ਜਾ ਰਹੇ ਜੀ। ਅੱਛਾ, ਅੱਛਾ, ਅੱਛਾ। ਡੇਰਾ ਬਾਬਾ ਨਾਨਕ ਇਹ ਅਜਨਾਲੇ ਵਾਲੇ ਪਾਸੇ। ਇੱਕ ਕਿਸਮ ਦੀ ਜੰਗ ਕਰਨ ਜਾ ਰਹੇ ਤੁਸੀਂ ਇਹ।